ਮਹਾਰਾਜ ਨੇ ਬੜੇ ਵਾਰ ਕੀਤੀ ਹੈ, ਸ਼ਿੰਗਾਰ ਕਰਿਆ ਕਰੋ। ਖਾਸ ਕਰਕੇ ਸਤਿਕਾਰਯੋਗ ਸੰਗਤ ਬੈਠੀ ਹੈ ਸਾਰੀ ਹੀ। ਸ਼ਿੰਗਾਰ ਕੀਤਾ ਜਾਂਦਾ ਨਾ ਜੀ, ਬੰਦਾ ਆਪਣੇ ਤਨ ਨੂੰ ਨਿਖਾਰਨ ਵਾਸਤੇ, ਬਾਹਰੀ ਤੌਰ ਤੇ ਤਨ ਨੂੰ ਸੋਹਣਾ ਬਣਾਉਣ ਵਾਸਤੇ ਸ਼ਿੰਗਾਰ ਕਰਦਾ, ਕੋਈ ਮਹਿੰਗਾ ਕੱਪੜਾ ਪਾ ਲੈਂਦਾ, ਸ਼ਿੰਗਾਰ ਗਹਿਣਿਆਂ ਦਾ ਕੀਤਾ ਜਾਂਦਾ, ਸ਼ਿੰਗਾਰ ਤਨ ਦਾ ਕੀਤਾ ਜਾਂਦਾ। ਬਾਹਰੀ ਤੌਰ ਤੇ ਕੀਤਾ ਸ਼ਿੰਗਾਰ ਕੁਝ ਕੁ ਪਲਾਂ ਵਾਸਤੇ ਹੁੰਦਾ, ਧਿਆਨ ਵਿੱਚ ਰੱਖਿਓ, ਕਿਉਂਕਿ ਸ਼ਿੰਗਾਰ ਵੀ ਉਮਰ ਦੇ ਹਿਸਾਬ ਨਾਲ ਸੋਹਣਾ ਲੱਗੂ ਨਾ ਜੀ। ਸ਼ਿੰਗਾਰ ਦਾ ਵੀ ਉਮਰ ਨਾਲ ਸੰਬੰਧ ਆ ਨਾ ਜੀ। ਸ਼ਿੰਗਾਰ ਉਮਰ ਦੇ ਹਿਸਾਬ ਨਾਲ ਸੋਹਣਾ ਵੀ ਲੱਗੂ, ਠੀਕ ਲੱਗੂ, ਚਲੋ ਕਿਤੇ ਹੱਦ ਤੱਕ, ਪਰ ਜੇ ਉਮਰ ਵੱਧ ਗਈ, ਉਦਾਂ ਹੀ ਆਪਾਂ ਸ਼ਿੰਗਾਰ ਤੇ ਜ਼ੋਰ ਲਾਈ ਜਾਈਏ, ਫਿਰ ਸ਼ਿੰਗਾਰ ਫਬਦਾ ਵੀ ਨਹੀਂ। ਉਮਰ ਦੇ ਹਿਸਾਬ ਨਾਲ ਚੀਜ਼ ਚੰਗੀ ਲੱਗਦੀ ਹੈ। ਮਹਾਰਾਜ ਇਹ ਕਹਿਣਾ ਚਾਹੁੰਦੇ ਆ, ਕਹਿੰਦੇ ਦੁਨਿਆਵੀ ਤੌਰ ਤੇ ਕੀਤਾ ਸ਼ਿੰਗਾਰ ਕੁਝ ਕੁ ਟਾਈਮ ਵਾਸਤੇ ਹੁੰਦਾ ਹੈ, ਪਰ ਸਮਾਂ ਪਾ ਕੇ ਸ਼ਿੰਗਾਰ ਢੈਲਾ ਹੋ ਜਾਂਦਾ। ਪਰ ਇੱਕ ਗੁਰੂ ਸ਼ਿੰਗਾਰ ਕਰਾਉਂਦਾ ਜੀ, ਜੇ ਤੁਸੀਂ ਕਰਨਾ ਚਾਹੁੰਦੇ ਹੋ ਨਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸ਼ਿੰਗਾਰ ਬਾਰੇ ਲਿਖਿਆ, ਕਿੱਡੇ ਕਮਾਲ ਦੇ ਵਚਨ ਲਿਖੇ। ਮਹਾਰਾਜ ਕਹਿੰਦੇ ਸਤ ਸੰਤੋਖ ਦਇਆ ਧਰਮ ਸ਼ਿੰਗਾਰ ਬਣਾਵੋ। ਕਹਿੰਦੇ ਜੇ ਸੱਚਾ ਸ਼ਿੰਗਾਰ ਕਰਨਾ ਨਾ, ਜਿਹੜਾ ਸਦੀਵੀ ਹੁੰਦਾ, ਜਿਹੜਾ ਕਦੇ ਉਤਰਦਾ ਨਹੀਂ, ਕਹਿੰਦੇ ਸੱਤ ਦਾ ਸ਼ਿੰਗਾਰ ਕਰ, ਸੰਤੋਖ ਦਾ ਸ਼ਿੰਗਾਰ ਕਰ, ਦਇਆ ਦਾ ਸ਼ਿੰਗਾਰ ਕਰ। ਸਤ, ਸੰਤੋਖ, ਦਇਆ, ਧਰਮ, ਇਹਨਾਂ ਨੂੰ ਜੀਵਨ ਵਿੱਚ ਅਪਣਾ। ਇਹ ਜੀਵਨ ਦਾ ਸ਼ਿੰਗਾਰ ਨੇ ਭਾਈ। ਤੇਰੇ ਜੀਵਨ ਵਿੱਚ ਦਇਆ ਹੋਵੇ, ਤੇਰੇ ਜੀਵਨ ਅੰਦਰ ਸੰਤੋਖ ਹੋਵੇ, ਤੇਰੇ ਜੀਵਨ ਅੰਦਰ ਧਰਮ ਹੋਵੇ, ਇਹ ਸ਼ਿੰਗਾਰ ਸੱਚਾ ਸ਼ਿੰਗਾਰ ਹੈ, ਇਹ ਕਦੇ ਉਤਰੇਗਾ ਨਹੀਂ ਹੈ। ਇਹਨੂੰ ਬਣਾ।